ਸਰ।
ਇਹ ਮੇਨ ਇੱਕ ਔਰ ਆਇਆ ਵਾ। ਪਿੱਛੇ ਪੂਰੀ ਜਗ੍ਹਾ ਬਹੁਤ ਹੈ, ਬਟ ਇਹਨੂੰ ਹੋ ਕੇ ਹੱਥ ਵਗੈਰਾ ਬਣੀ।
ਬਸ 65% ਫਰਕ ਹੈਗਾ ਹਨਾ।
ਮਤਲਬ ਜਿਹੜਾ ਕਲੱਬ ਵਾਲਾ
ਬੜੀ ਜਗ੍ਹਾ ਬਈ, ਮੈਂ ਤੇ ਅੱਜ ਆਇਆ ਪਿੱਛੇ ਬੈਕ ਸਾਈਡ।
ਉਹ ਬਣ ਗਈ।
ਸਰਾਊਂਡਿੰਗ ਪੂਰਾ ਘੁੰਮ ਜਾਏਗਾ ਨਾ, ਇੱਕ ਬਿਲਡਿੰਗ ਪੱਕੀ ਹੋ ਜਾਏਗੀ ਕਿ ਕੱਲ੍ਹ ਨੂੰ ਕੋਈ ਬਿਲਡਿੰਗ ਦਾ ਨੁਕਸਾਨ ਨਹੀਂ ਹੋਏਗਾ। ਉਹ ਪਿੱਛੇ ਹਾਊਸ ਦੀ ਉਹ ਜਗ੍ਹਾ ਹੈਗੀ ਹੈ ਸਾਡੇ ਕੋਲ।
ਮੈਂ ਅੱਜ ਹੀ ਲੈਟਰ
ਨਾਲ ਜਾਓ, ਤੁਸੀਂ ਨਾਲ ਜਾਓ। ਫਿਰ ਕੀ ਹੈ? ਬਜਟ ਹੈ ਉਹਦਾ, ਉਹ ਕੋਈ ਐਸਟੀਪੀ ਨੇ ਆਰਾਮ ਨਾਲ ਨਹੀਂ ਹੋ ਜਾਣਾ, 10, 15, 20 ਲੱਖ ਦਾ।
ਬਸ।
ਠੀਕ ਹੈ ਜੀ, ਠੀਕ ਹੈ।
ਇਹਨੂੰ ਔਨ ਪ੍ਰਾਇਓਰਟੀ ਤੇ ਕਰੋਗੇ।
ਬਿਲਕੁਲ ਕਰਾਂਗੇ, ਬਿਲਕੁਲ ਕਰਾਂਗੇ। ਰਾਈਟ ਜੀ।
ਠੀਕ ਹੈ ਜੀ ਫਰੈਂਡ, ਓਕੇ।
ਨਾਲ ਆ ਜੀ ਸਰ। ਆਪ ਇਹ ਭਾਸਕਰ ਦੇ ਗੁਰੂ ਨੇ, ਰਾਣਾ ਜੀ ਤੁਸੀਂ ਜਾਣਦੇ ਹੀ ਹੋ। ਇਹ ਜਾਵੇ ਰਮਿੰਦਰ ਜੀ ਨੇ, ਇਹ AFP ਦੇ ਜਿਹੜੇ ਸਟਾਫ ਰਿਪੋਰਟਰ ਨੇ। ਨੀਰਜ ਜੀ ਆਪਣੇ ਪੰਜਾਬ ਕੇਸਰੀ ਜਗਬਾਣੀ ਤੋਂ, ਪੀਟੀਆਈ ਤੋਂ ਨੇ ਸੁਖਚੈਨ ਸਿੰਘ ਜੀ, ਤੇ ਇਹ ਆਪਣੇ ਗਾਂਧੀ ਜੀ, ਇਹ ਵੀ ਪੰਜਾਬ ਕੇਸਰੀ ਤੋਂ ਨੇ, ਤੇ ਕੁਛ ਅਖਬਾਰ ਵੀ ਹੈਗੇ ਨੇ।
ਦੇਖੋ ਜੀ, ਅਸੀਂ ਨਾ 20 ਦਿਨ ਬਾਅਦ ਹਲਕੇ 'ਚ ਮੈਂ ਆਈ ਹਾਂ।
ਪਾਣੀ ਪਾਣੀ ਸਰ
ਮੈਨੂੰ ਇੱਕ ਦੋ ਦਿਨ ਤੋਂ ਇੱਕ ਸੱਦਾ ਦਿੱਤਾ ਗਿਆ ਸੀ ਕਿ ਅੱਜ ਪ੍ਰੈਸ ਕਲੱਬ ਵਿਖੇ ਇੱਕ ਮੀਟਿੰਗ ਹੈਗੀ ਹੈ। ਸੋ ਅੱਜ ਮੈਂ ਉਸ ਮੀਟਿੰਗ ਦੇ ਵਿੱਚ ਗਈ ਸੀ, ਜਿੱਥੇ ਪ੍ਰੈਸ ਕਲੱਬ ਦੇ ਸਾਰੇ ਹੀ ਮੈਂਬਰਸ ਮੌਜੂਦ ਸੀਗੇ। ਸੋ ਉਹ ਵੀ ਇਹ ਚਾਹੁੰਦੇ ਨੇ ਔਰ ਮੈਂ ਵੀ ਇਹ ਚਾਹੁੰਦੀ ਹਾਂ ਕਿ ਪ੍ਰੈਸ ਕਲੱਬ ਸਾਡੇ ਹਲਕੇ ਦੇ ਵਿੱਚ ਹੈ, ਜਗ੍ਹਾ ਆਈਡੀਅਲ ਲੋਕੇਸ਼ਨ 'ਤੇ ਹੈ ਅਤੇ ਉਹਦਾ ਹੋਰ ਵਿਕਾਸ ਅੱਗੋਂ ਹੋਣਾ ਚਾਹੀਦਾ ਹੈ। ਸੋ ਉਹਨਾਂ ਦੀਆਂ ਮੈਂ ਮੰਗਾਂ ਜਿਹੜੀਆਂ ਹੈਗੀਆਂ ਨੇ, ਉਹ ਅਸੀਂ ਸੁਣ ਕੇ ਵੀ ਆਏ ਹਾਂ ਔਰ ਉਹਨਾਂ ਨੂੰ ਪਹਿਲ ਦੇ ਆਧਾਰ 'ਤੇ ਉਹਨਾਂ ਨੂੰ ਹੱਲ ਕਰਨ ਦਾ ਜਿਹੜਾ ਵਾਅਦਾ, ਉਹ ਵੀ ਕਰਕੇ ਆਏ ਹਾਂ, ਜਿਹਦੇ ਵਿੱਚ ਉਹਦੇ ਪਿੱਛੇ ਕਾਫੀ ਖਾਲੀ ਜਗ੍ਹਾ ਪਈ ਹੋਈ ਹੈ। ਸੋ ਉੱਥੇ ਜੋ ਵੀ ਬੈਸਟ ਕੀਤਾ ਜਾ ਸਕਦਾ, ਉਹ ਅਸੀਂ ਬਹੁਤ ਜਲਦ ਸ਼ੁਰੂ ਕਰਵਾ ਦਿਆਂਗੇ।
ਮੈਂ ਕਦੋਂ ਤੱਕ ਵੈਸੇ ਪੂਰੀ ਮੰਗਾਂ ਹੋ ਜਾਣਗੀਆਂ ਇਹਨਾਂ ਦੀਆਂ?
ਕੀ ਕਹਿ ਰਹੇ ਤੁਸੀਂ?
ਕਦੋਂ ਤੱਕ ਮੰਗਾਂ ਪੂਰੀਆਂ ਹੋ ਜਾਣਗੀਆਂ ਇਹਨਾਂ ਦੀਆਂ?
ਮੈਂ ਤਾਂ ਕਹਿ ਤਾ ਜੀ, ਅੱਜ ਤਾਂ ਮੀਟਿੰਗ ਹੋ ਕੇ ਆਈ ਹੈ ਅਜੇ, ਹੁਣ ਐਸਟੀਮੇਟਸ ਲਗਵਾਉਂਦੇ ਹਾਂ, ਉਹਨਾਂ ਦੀ ਰਿਕੁਐਸਟ ਕਰਦੇ ਹਾਂ, ਦੇਖਦੇ ਹਾਂ ਕਿੱਧਰੋਂ ਕਰਦੇ ਹਾਂ, ਇੰਪਰੂਵਮੈਂਟ ਟਰਸਟ ਨੂੰ ਕਹਿੰਦੇ ਹਾਂ, ਉਸ ਤੋਂ ਬਾਅਦ ਸ਼ੁਰੂ ਕਰਾ ਦਾਂਗੇ।